ਜਦੋਂ ਬਾਗਾਂ ਵਿੱਚ ਫੁੱਲ ਖਿੜਦੇ ਨੇ, ਜਦੋਂ ਰਾਗ ਸੁਰੀਲੇ ਛਿੜਦੇ ਨੇ, ਜਦੋਂ ਨੈਣਾਂ ਦੇ ਖੂਹ ਗਿੜਦੇ ਨੇ, ਤੇਰੀ ਉਦੋਂ ਆਵੇ ਯਾਦ ਬੜੀ। ਜਦ ਪੈਲਾਂ ਪਾਉਂਦਾ ਮੋਰ ਕੋਈ, ਜਦ ਚੜ੍ਹੇ ਘਟਾ ਘਣਘੋਰ ਕੋਈ, ਝਾਂਜਰ ਦਾ ਛਣਕੇ ਬੋਰ ਕੋਈ, ਤੇਰੀ ਉਦੋਂ ਆਵੇ ਯਾਦ ਬੜੀ। ਦੀਵੇ ਤੇ ਜੁਗਨੂੰ ਆਉਂਦਾ ਏ, ਮੌਤ ਨੂੰ ਗਲ ਨਾਲ ਲਾਉਂਦਾ ਏ, ਉਹ ਜਦੋਂ ਆਪਣਾ ਆਪ ਗਵਾਉਂਦਾ ਏ, ਤੇਰੀ ਉਦੋਂ ਆਵੇ ਯਾਦ ਬੜੀ। ਜਦ ਕੋਇਲ ਬੋਲਦੀ ਬਾਗਾਂ ਵਿੱਚ, ਜਦ ਗੀਤ ਕੋ ਬੋਲੇ ਰਾਗਾਂ ਵਿੱਚ, ਜਦ ਛਿੜੇ ਸੰਗੀਤ ਬਈ ਸਾਜ਼ਾਂ ਵਿੱਚ, ਤੇਰੀ ਉਦੋਂ ਆਵੇ ਯਾਦ ਬੜੀ। ਜਦ ਦਿਲ ਨੂੰ ਦਿਲ ਦੀ ਰਾਹ ਮਿਲ ਜੇ, ਜਦ ਦਿਲ ਨੂੰ ਦਿਲ ਦੀ ਰਾਹ ਮਿਲ ਜੇ, ਟੁੱਟੇ ਦਿਲ ਨੂੰ ਕੋਈ ਦਵਾ ਮਿਲ ਜੇ, ਬੂਟੇ ਨੂੰ ਸਵੇਰੇ ਚਾਹ ਮਿਲ ਜੇ, ਤੇਰੀ ਉਦੋਂ ਆਵੇ ਯਾਦ ਬੜੀ, ਤੇਰੀ ਉਦੋਂ ਆਵੇ ਯਾਦ ਬੜੀ।